ਕੋਠੀਆਂ ਪਈ ਜਾਂਦੀਆਂ ਨੇ, ਵਿਆਹ ਉੱਥੇ ਹੀ ਕਰਾਂਗੇ। ਮੋਬਾਈਲ ਨੇ ਦੁਨੀਆ ਬੜੀ ਛੋਟੀ ਕਰ ਲਈ ਹੈ। ਜਦੋਂ ਸਾਡੇ ਇਹ ਰਿੰਗ ਸੈਰਾਮਨੀ ਅੰਗਰੇਜ਼ੀ ਦੇ ਸ਼ਬਦ ਆ ਗਏ ਨੇ, ਮੰਗਣਾ ਹੋ ਗਿਆ, ਰੋਕਾ ਹੋ ਗਿਆ, ਬਸ ਉਸ ਤੋਂ ਬਾਅਦ ਜਦੋਂ ਮੁਟਿਆਰ ਦਾ ਪਹਿਲਾ ਜਨਮ ਦਿਨ ਆਉਂਦਾ ਨਾ, ਤੇ ਸਾਡੇ ਗੱਭਰੂ ਹੁਸ਼ਿਆਰ ਬਹੁਤ ਹੋ ਗਏ ਨੇ। ਆ ਨਿੱਕਾ ਜਿਹਾ ਮੋਬਾਈਲ ਆ ਜਿਹੜਾ, ਉਹ ਦਿੰਦੇ ਨੇ, ਟੱਚ ਨਹੀਂ ਨਾ, ਟੱਚ ਨਹੀਂ, ਟੱਚ ਤੇ ਬੰਦਾ ਕਈ ਵਾਰੀ ਫੜਿਆ ਜਾਂਦਾ। ਹਾਂ ਹਾਂ, ਕਿਉਂ ਅਗਲੀ ਨੇ ਟੱਚ ਲਾ ਲਿਆ, ਉਹਨੇ ਪੁੱਛ ਲੈਣਾ ਵੀ ਕਿੱਥੇ ਫਿਰਦਾ। ਬੰਦੇ ਹੁਸ਼ਿਆਰ ਬਹੁਤ ਹੈ, ਛੋਟਾ ਜਿਹਾ ਮੋਬਾਈਲ ਦੇ ਦਿੰਦੇ ਨੇ, ਫਿਰ ਜਿੰਨਾ ਚਿਰ ਵਿਆਹ ਨਹੀਂ ਹੁੰਦਾ ਓਨਾ ਚਿਰ ਭਾਵੇਂ ਛੇ ਮਹੀਨੇ ਨਾ ਹੋਵੇ, ਭਾਵੇਂ ਸਾਲ ਨਾ ਹੋਵੇ, ਫਿਰ ਜਨਮ ਦਿਨ ਮੁਬਾਰਕ ਚੱਲਦਾ। ਹੋਰ ਸੁਣਾਓ ਕੀ ਹਾਲ ਹੈ, ਹੋਰ ਸੁਣਾਓ ਕੀ ਹਾਲ ਹੈ, ਹੋਰ ਕੀ ਹਾਲ ਹੈ। ਵਿਚਾਰੀ ਨਵੀਂ ਨਵੀਂ ਜੁੜੀ ਹੈ ਹਜੇ, ਕਿੰਨਾ ਕੁ ਹੋਰ ਸੁਣਾਈ ਜਾਵੇ, ਹਨਾ? ਹਾਂ, ਵਿਚਾਰੀ ਅੱਕ ਜਾਂਦੀ ਹੈ। ਕਈ ਬੰਦੇ ਤਾਂ ਇੰਨੇ ਇੰਨੇ ਲਾਲਚੀ ਹੋ ਜਾਂਦੇ ਨੇ, ਫੋਨ ਬੰਦ ਹੀ ਨਹੀਂ ਕਰਦੇ। ਜੇ ਕਿਸੇ ਨੇ ਬਾਹਰ ਖੜਕਾਤਾ, ਬਜ਼ੁਰਗਾਂ ਨੇ ਆਵਾਜ਼ ਦਿੱਤੀ ਵੀ ਪੁੱਤ ਬਾਹਰ ਖੋਲ ਆਓ, ਉਹਨੂੰ ਕਹਿ ਦਿੰਦਾ ਕੱਟੀ ਨਾ, ਪੰਜਾਂ ਮਿੰਟਾਂ 'ਚ ਹੀ ਆ ਗਿਆ, ਬਸ ਹੁਣੇ ਰੱਖ ਇੱਥੇ। ਹਾਂ, ਕੰਪਨੀ ਨੂੰ ਫਿਕਰ ਪੈ ਜਾਂਦਾ ਵੀ ਐਡਾ ਬਿਜ਼ਨਸ ਕਿਹਦਾ ਯਾਰ ਜਿਹੜਾ ਦਿਨ ਰਾਤ ਫੋਨ ਹੀ ਨਹੀਂ ਬੰਦ ਹੁੰਦਾ। ਹਾਂ, ਫਿਰ ਜਿੰਨੇ ਫਿਲਟਰ ਵੱਜਦੇ ਨੇ ਓਨੇ ਬੰਦਾ ਮਾਰਦਾ। ਕੀ ਗੱਲ, ਉਹ ਵੋਟਾਂ ਵਾਲੇ ਆ ਗਏ ਨਾ, ਇੱਧਰ ਕਰਮਜੀਤ ਅਨਮੋਲ ਖੜਾ, ਉਹ ਮਿੰਨਤ ਤਰਲਾ ਜਿਹਾ ਕਰਦੇ ਫਿਰਦੇ, ਐਤਕੀ ਵੋਟਾਂ ਮੇਰੇ ਨਹੀਂ ਪਾਓ। ਉਧਰੋਂ ਫਲਾਨੇ ਆ ਗਏ, ਅਕਾਲੀ ਆ ਗਏ, ਉਧਰੋਂ ਆਏ ਹੁੰਦੇ ਨੇ, ਉਧਰੋਂ ਹੰਸਰਾਜ ਆ ਗਏ, ਹਨਾ। ਬੰਦੇ ਨੂੰ ਸੱਦੇ ਭਾਵੇਂ ਕਿ ਨਾ ਸੱਦੇ, ਫੇਰ ਵੀ ਬੰਦਾ ਬਿਜੀ ਹੁੰਦਾ। ਘਰ ਵਾਲੀ ਤੈਨੂੰ ਪਤਾ ਜਿੰਨਾ ਪ੍ਰਭਾਵ ਪਹਿਲਾਂ ਬਣਾ ਲਏ ਬਣਾ ਲਏ, ਮਗਰੋਂ ਕਿੱਥੇ ਬਣਦਾ। ਜਿੰਨੇ ਵਿਆਹ ਤੋਂ ਫਿਲਟਰ ਚੱਲਦੇ ਨੇ ਪਹਿਲਾਂ, ਵਿਆਹ ਤੋਂ ਪਹਿਲਾਂ ਜਿੰਨੇ ਮਰਜ਼ੀ ਫਿਲਟਰ ਚਲਾ ਲਓ ਚੱਲਦੇ ਨੇ, ਜਦੋਂ ਵਿਆਹ ਹੋ ਜੇ ਫਿਰ ਬੰਦੇ ਦੀ ਕੱਲੀ ਨਬਜ ਚੱਲਦੀ ਹੈ, ਉਹ ਵੀ ਘਰ ਵਾਲੀ ਨੂੰ ਪੁੱਛ ਕੇ ਵੀ ਭਾਗਵਾਨ ਨੇ ਧੜਕੇ ਕਿ ਨਾ, ਜੇ ਤੇਜ਼ ਧੜਕਦੀ ਹੈ ਤਾਂ ਮੈਂ ਹੌਲੀ ਕਰ ਲਾਂ। ਹਾਂ, ਮਤਲਬ ਗੱਲ ਮੁੱਕੀ, ਜੇ ਬਾਹਰ ਅੰਦਰ ਵੀ ਜਾਣਾ ਉਹ ਘਰ ਵਾਲੀ ਨੂੰ ਪੁੱਛ ਕੇ, ਇੰਨਾ ਇੰਨਾ ਰੋਬ ਹੋ ਜਾਂਦਾ। ਸੁਣਿਓ, ਬਹੁਤ ਪਿਆਰਾ ਗੀਤ ਹੈ। ਜਿਨ੍ਹਾਂ ਦੇ ਵਿਆਹ ਨਵੇਂ ਹੋਏ ਨੇ ਉਹਨਾਂ ਨੂੰ ਸੋਹਣਾ ਲੱਗਣਾ, ਜਿਨ੍ਹਾਂ ਦੇ ਦੋ ਤਿੰਨ ਸਾਲ ਹੋ ਗਏ ਉਹਨਾਂ ਨੂੰ ਯਾਦ ਆ ਜਾਣਾ ਆਪਦਾ ਵਿਆਹ। ਕਈਆਂ ਦਾ ਤਾਂ ਵਿਆਹ ਹੀ ਪੰਜਾਂ ਦੇ ਨੋਟ ਵਾਂਗੂ ਪਾਟੇ ਜਿਹੇ ਹੋਏ ਪਏ ਨੇ, ਉਹ ਉਹਨਾਂ ਨੂੰ ਭੈੜਾ ਬਹੁਤ ਲੱਗਣਾ, ਉਹਨਾਂ ਨੇ ਕਿੱਥੇ ਯਾਦ ਕਰਾਤਾ ਓਏ ਸਿਆਪਾ ਪਾ।